ਸਰ, ਅੱਜ ਅਮਨ ਅਰੋੜਾ ਜੀ ਦੀ ਪੇਸ਼ੀ ਸੀਗੀ, ਕੀ ਹੋਇਆ ਜਿਹੜਾ ਹਾਈ ਕੋਰਟ ਵੱਲੋਂ ਫੈਸਲਾ ਦਿੱਤਾ ਗਿਆ?
ਅੱਜ ਸੰਗਰੂਰ ਹੀਅਰਿੰਗ ਸੀ, reply file plus argument C on the stay conviction, suspension of conviction. In the meantime ਉਹ ਦੂਸਰੇ ਰਜਿੰਦਰ ਦੀਪਾ ਵਾਲੀ ਪਾਰਟੀ ਹਾਈ ਕੋਰਟ ਚਲੀ ਗਈ। ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ, ਉਹਨਾਂ ਨੇ ਆਰਡਰ 15/1/2024 ਦਾ ਚੈਲੰਜ ਕੀਤਾ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹ ਪਟੀਸ਼ਨ ਉਹਨਾਂ ਦੀ ਡਿਸਮਿਸ ਹੋ ਗਈ ਤੇ ਡਾਇਰੈਕਸ਼ਨ ਦਿੱਤੀ ਵੀ 24/24 ਨੂੰ ਆਰਗੂਮੈਂਟ ਐਡਰੈਸ ਕਰਨਗੇ, ਜੇ ਉਹ ਨਹੀਂ ਕੀਤੀ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਟੇ ਸਮਝੀ ਜਾਵੇਗੀ। ਉਸ ਤੋਂ ਬਾਅਦ ਅੱਜ ਸੈਸ਼ਨ ਜੱਜ ਸਾਹਿਬ ਨੇ ਮਿਸਟਰ ਅਮਨ ਅਰੋੜਾ ਨੂੰ ਬੇਲ ਆਊਟ ਦਾ ਆਰਡਰ ਕਰ ਦਿੱਤਾ ਤੇ ਸੈਂਟੈਂਸ ਸਸਪੈਂਡ ਕਰ ਦਿੱਤੀ। ਕਨਵਿਕਸ਼ਨ ਦੀ ਵਾਸਤੇ consideration 24/1/24 as per direction given by the Honourable High Court ਰੱਖੀ ਹੈ।
ਜਿਹੜੀ 24 ਤਰੀਕ ਨੂੰ ਆ, ਉਰੇ ਅਮਨ ਅਰੋੜਾ ਜੀ ਖੁਦ ਆਉਣਗੇ ਇੱਥੇ ਜਾਂ?
ਅਮਨ ਅਰੋੜਾ ਜੀ ਦਾ ਆਉਣਾ ਕੋਈ ਜ਼ਰੂਰੀ ਨਹੀਂ, ਆ ਵੀ ਸਕਦੇ, ਨਹੀਂ ਵੀ ਆ ਸਕਦੇ, ਡਿਪੈਂਡ ਕਰਦਾ ਸਰਕਮਸਟੈਂਸਿਸ ਤੇ। ਪਰ ਆਰਗੂਮੈਂਟ ਡੈਫੀਨੇਟਲੀ ਉਦੋਂ 24/1/24 ਨੂੰ ਹੋਏਗੀ।
ਸੈਸ਼ਨ ਕੋਰਟ ਸੰਗਰੂਰ ਦਾ ਜੋ ਆਰਡਰ ਸੀ 15/1/2024 ਦਾ, ਉਹਦੇ ਵਿਰੁੱਧ 'ਚ ਅਸੀਂ 2 ਦਿਨ ਪਹਿਲਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਜਿੱਥੇ ਅੱਜ ਮਾਨਯੋਗ ਜਸਟਿਸ ਚਿਤਕਾਰਾ ਜੀ ਨੇ ਇਹ 24 ਤਰੀਕ ਤੱਕ ਸੈਸ਼ਨ ਕੋਰਟ ਨੂੰ ਕਿਹਾ ਹੈ ਕਿ ਤੁਸੀਂ ਸੁਣ ਸਕਦੇ ਹੋ ਦੋਵੇਂ ਧਿਰਾਂ ਨੂੰ, ਇੰਟਰਮ ਤੇ ਗੱਲ ਨਹੀਂ ਹੋਏਗੀ, ਇੰਟਰਮ ਸਟੇ ਦੀ ਗੱਲ ਨਹੀਂ ਹੋਏਗੀ, ਅਦਰਵਾਈਜ਼ ਦੋਵਾਂ ਨੂੰ ਸੁਣ ਕੇ ਤੁਸੀਂ ਅਗਲਾ ਫੈਸਲਾ ਕਰ ਸਕਦੇ ਆ। ਜਿਹੜੀ ਅੱਜ 19 ਤਰੀਕ ਸੀ, ਉਹਨੂੰ 24 ਤਰੀਕ ਨੂੰ ਮਾਨਯੋਗ ਅਦਾਲਤ ਸੈਸ਼ਨ ਜੱਜ ਸੰਗਰੂਰ ਵਿਖੇ ਉਹਦੀ ਸੁਣਵਾਈ ਹੋਏਗੀ।